Khanauri Border ਤੇ ਬੀਬੀਆਂ ਨੇ ਮਹਿਲਾ ਦਿਵਸ ਦੇ ਮੌਕੇ ਰੋਸ ਦਾ ਪ੍ਰਗਟਾਵਾ ਕੀਤਾ ਹੈ। ਵੱਡੀ ਗਿਣਤੀ ਦੇ ਵਿੱਚ ਬੀਬੀਆਂ ਸ਼ਾਮਲ ਹੋਈਆਂ ਨੇ। ਪੰਜਾਬ ਤੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਭੜਾਸ ਕੱਢੀ ਗਈ ਹੈ। ਕਿਹਾ ਕਿ ਸੰਘਰਸ਼ ਦੇ ਰਾਹ ਤੋਂ ਪਿੱਛੇ ਨਹੀਂ ਹਟਾਂਗੇ। ਸੋ Khanauri Border ਤੇ ਬੀਬੀਆਂ ਦੇ ਵੱਲੋਂ ਰੋਸ ਜਤਾਇਆ ਗਿਆ। ਮਹਿਲਾ ਦਿਵਸ ਦੇ ਮੌਕੇ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਇਕੱਠੀਆਂ ਹੋਈਆਂ, ਰੋਸ ਪ੍ਰਗਟਾਵਾ ਕੀਤਾ ਗਿਆ। ਤਾਂ ਬੀਬੀਆਂ ਨੇ ਕਿਹਾ ਕਿ ਅਸੀਂ ਸੰਘਰਸ਼ ਦੇ ਰਾਹ ਤੋਂ ਪਿੱਛੇ ਨਹੀਂ ਹਟਾਂਗੀਆਂ। ਪੰਜਾਬ ਤੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਭੜਾਸ ਕੱਢੀ ਗਈ, ਨਾਅਰੇਬਾਜ਼ੀ ਕੀਤੀ ਗਈ। ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਬੀਬੀਆਂ ਇਕੱਠੀਆਂ ਹੋਈਆਂ ਨੇ। ਮਹਿਲਾ ਦਿਵਸ ਦੇ ਮੌਕੇ ਰੋਸ ਪ੍ਰਗਟਾਇਆ ਗਿਆ ਕੇਂਦਰ ਤੇ ਸੂਬਾ ਸਰਕਾਰ ਦੇ ਖਿਲਾਫ।
ਅਸੀਂ ਅੱਜ ਫੇਰ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਖਨੌਰੀ ਬਾਰਡਰ ਦੀਆਂ ਨੇ। 13 ਫਰਵਰੀ ਤੋਂ ਲੈ ਲੈ ਕੇ ਇੱਥੇ ਖਨੌਰੀ ਬਾਰਡਰ ਤੇ ਜਿਹੜੇ ਕਿਸਾਨ ਨੇ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਇੱਥੇ ਡਟੇ ਹੋਏ ਨੇ। ਇੱਥੇ ਅੱਥਰੂ ਗੈਸ ਤੇ ਗੋਲੇ ਵੀ ਚੱਲੇ ਨੇ ਤੇ ਇੱਕ ਕਿਸਾਨ ਆ ਜਿਹੜਾ ਉਹ ਸ਼ਹੀਦ ਵੀ ਹੋਇਆ। ਅੱਜ ਮਹਿਲਾ ਦਿਵਸ ਜਿਹੜਾ ਪੂਰੇ ਭਾਰਤ ਦੇ ਵਿੱਚ ਮਹਿਲਾ ਦਿਵਸ ਵੱਡੇ ਵੱਡੇ ਪ੍ਰੋਗਰਾਮ ਕਰਕੇ ਮਨਾਇਆ ਜਾ ਰਿਹਾ, ਪਰ ਤੁਹਾਨੂੰ ਜਿਹੜੀਆਂ ਇਹ ਤਸਵੀਰਾਂ ਦਿਖਾਉਣ ਲੱਗਿਆ ਕਿ ਇੱਕ ਜਿਹੜੇ ਕਿਸਾਨੀ ਸੰਘਰਸ਼ ਹੈ, ਕਿਸਾਨੀ ਸੰਘਰਸ਼ ਨੂੰ ਦੇਖਦੇ ਹੋਏ ਤੁਸੀਂ ਦੇਖੋਗੇ ਜਿਹੜੇ ਕਿਸਾਨ ਬੀਬੀਆਂ ਨੇ ਉਹ ਇੱਥੇ ਅੱਜ ਮਹਿਲਾ ਦਿਵਸ ਰੋਸ ਵਜੋਂ ਮਨਾ ਰਹੀਆਂ ਨੇ। ਅੱਜ ਤੁਸੀਂ ਰੋਸ ਵਜੋਂ ਖਨੌਰੀ ਬਾਰਡਰ ਤੇ ਪਹੁੰਚੋ, ਕੀ ਕਾਰਨ?
ਅਸੀਂ ਜਿਹੜਾ ਅੱਜ ਖਨੌਰੀ ਬਾਰਡਰ ਤੇ ਇਹ ਮਹਿਲਾ ਦਿਵਸ ਮਨਾ ਰਹੇ ਹਾਂ, ਅਸੀਂ ਕੋਈ ਇਹ ਸ਼ੌਂਕ ਨੂੰ ਨਹੀਂ ਮਨਾ ਰਹੇ ਮਹਿਲਾ ਦਿਵਸ, ਕਿਉਂਕਿ ਜੇ ਸਾਡਾ ਸ਼ੌਂਕ ਹੁੰਦਾ ਤਾਂ ਅਸੀਂ ਆਪਦੇ ਘਰਾਂ ਦੇ ਵਿੱਚ, ਆਪਦੇ ਸ਼ਹਿਰਾਂ ਪਿੰਡਾਂ ਦੇ ਵਿੱਚ ਮਨਾ ਲੈਣਾ ਸੀਗਾ। ਪਰ ਕਿਤੇ ਨਾ ਕਿਤੇ ਇਹ ਜਿਹੜਾ ਹੈਗਾ ਅਸੀਂ ਸਰਕਾਰ ਤੇ ਜਿਹੜਾ ਸਾਨੂੰ ਰੋਸ਼ ਵਜੋਂ ਸਰਕਾਰ ਦੇ ਜਿਹੜੇ ਸਾਡੇ ਨਾਲ ਵਾਅਦੇ ਕਰਕੇ ਜਿਹੜੀ ਸਰਕਾਰ ਮੁੱਕਰੀ ਹੈ, ਕਿਸਾਨਾਂ ਦਾ ਨਹੀਂ, ਇਹ ਮਹਿਲਾਵਾਂ ਦਾ ਸਾਡਾ ਜਿਹੜਾ ਹੈਗਾ ਵੀ ਸਭ ਤੋਂ ਵੱਡਾ ਸਾਡਾ ਇਹ ਜਿਹੜਾ ਸੰਘਰਸ਼ ਹੈ। ਪਰ ਸਾਨੂੰ ਕਿਤੇ ਨਾ ਕਿਤੇ ਘਰ ਵੀ ਸੰਭਾਲਣੇ ਪੈਂਦੇ, ਸਾਨੂੰ ਬੱਚੇ ਵੀ ਸੰਭਾਲਣੇ ਪੈਂਦੇ, ਅਸੀਂ ਖੇਤਾਂ ਦਾ ਵੀ ਦੇਖਣਾ ਹੁੰਦਾ ਤੇ ਪਰ ਨਾਲ ਦੀ ਨਾਲ ਜਿਹੜਾ ਅਸੀਂ ਇੱਥੇ ਵੀ ਆਪਦਾ ਪੂਰਾ ਯੋਗਦਾਨ ਪਾਉਣਾ ਹੁੰਦਾ। ਥੋੜ੍ਹੀ ਜਿਹੀ ਘੱਟ ਗਿਣਤੀ ਦੇ ਵਿੱਚ ਚਾਹੇ ਅੱਜ ਅਸੀਂ ਮਾਈਆਂ ਬੁਲਾਈਆਂ ਨੇ, ਪਰ ਜਿਹੜੀ 50% ਸਾਡੀ ਮਾਈਆਂ ਦੀ ਜਿਹੜੀ ਗਿਣਤੀ ਹਜੇ ਘਰੇ ਬੈਠੀ ਹੈ, ਲੋੜ ਪੈਣ ਤੇ ਅਸੀਂ ਉਹ ਵੀ ਬੁਲਾਵਾਂਗੇ। ਤੇ ਸੈਂਟਰ ਗਵਰਨਮੈਂਟ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਵਾਅਦੇ ਕਰੇ, ਵਾਅਦੇ ਕਰਕੇ ਜੇ ਵਾਅਦਿਆਂ ਤੋਂ ਮੁੱਕਰੀ ਸੈਂਟਰ ਸਰਕਾਰ, ਤਾਂ ਦੁਬਾਰੇ ਸਾਨੂੰ ਸੜਕਾਂ ਤੇ ਆਉਣਾ ਪਿਆ ਤੇ ਨਹੀਂ ਸਾਨੂੰ ਲੋੜ ਹੀ ਨਹੀਂ ਸੀ। ਸਾਡੀਆਂ ਜਿਹੜੀਆਂ ਮੰਗਾਂ ਸੀ ਉਹਨਾਂ ਵੱਲ ਧਿਆਨ ਦਿੱਤਾ ਜਾਂਦਾ, ਘਰੇ ਬੈਠੇ ਰਹਿੰਦੇ ਅਸੀਂ ਤੇ ਸਾਨੂੰ ਇੱਥੇ ਸੜਕਾਂ ਦੀ ਕੋਈ ਲੋੜ ਨਹੀਂ ਸੀਗੀ।
ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਕੈਮਰਾਮੈਨ ਇਕਬਾਲ ਸਿੰਘ ਫੱਗੂਵਾਲਾ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news Sangrur.